ਕਿਸੇ ਨੇ ਇੱਕ ਵਿਅਕਤੀ ਤੋਂ ਪੁੱਛਿਆ ਕਿ ਜ਼ਿੰਦਗੀ ਕੀ ਹੈ, ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ ਕਿ ਜ਼ਿੰਦਗੀ ਦੇ ਅੱਧੇ ਸਮੇਂ ਤੱਕ ਪੈਸੇ ਕਮਾਏ ਤੇ ਉਹ ਪੈਸੇ ਕਮਾਉਣ ਲਈ ਇਸ ਸਰੀਰ ਨੂੰ ਵਿਗਾੜ ਦਿੱਤਾ। ਬਾਕੀ ਦੀ ਅੱਧੀ ਉਮਰ ਉਹੀ ਪੈਸਾ ਸਰੀਰ ਨੂੰ ਠੀਕ ਕਰਨ ਲਈ ਵਰਤਿਆ ਤੇ ਅੰਤ ਵਿੱਚ ਨਾ ਤਾਂ ਸਰੀਰ ਬਚਿਆ ਅਤੇ ਨਾ ਹੀ ਪੈਸਾ। ਇਸ ਦਾ ਨਾਮ ਹੀ ਜ਼ਿੰਦਗੀ ਹੈ। ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ, ਕਿਉਂਕਿ ਪਰੇਸ਼ਾਨ ਹੋਣ ਨਾਲ ਕੱਲ੍ਹ ਦੀਆਂ ਮੁਸੀਬਤਾਂ ਨੂੰ ਦੂਰ ਨਹੀਂ ਕਰ ਸਕਦੇ, ਬਲਕਿ ਅੱਜ ਦੀ ਸ਼ਾਂਤੀ ਵੀ ਚਲੀ ਜਾਂਦੀ ਹੈ। ਰੱਬ ਨੇ ਕੀ ਚੀਜ਼ ਬਣਾਇਆ ਹੈ ਪੈਸਾ। ਲਗਭਗ ਹਰ ਕੋਈ ਆਪਣੀ ਮੌਤ ਤੱਕ ਇਸ ਨੂੰ ਇਕੱਠਾ ਕਰਨ ਵਿੱਚ ਰਹਿੰਦਾ ਹੈ। ਜ਼ਿੰਦਗੀ ਦੀ ਸਭ ਤੋਂ ਮਹਿੰਗੀ ਚੀਜ਼ ਤੁਹਾਡਾ ਵਰਤਮਾਨ ਹੈ, ਜੋ ਇੱਕ ਵਾਰ ਚਲਿਆ ਜਾਵੇ ਤਾਂ ਤੁਸੀਂ ਇਸ ਨੂੰ ਪੂਰੀ ਜ਼ਿੰਦਗੀ ਦੀ ਦੌਲਤ ਨਾਲ ਵੀ ਨਹੀਂ ਖਰੀਦ ਸਕਦੇ। ਦੋਸਤੋ, ਜੇਕਰ ਇਹ ਗੱਲਾਂ ਵਧੀਆ ਲੱਗ ਰਹੀਆਂ ਹਨ ਤਾਂ ਵੀਡੀਓ ਉੱਪਰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮੈਂ ਇੰਜ ਦੀਆਂ ਹੀ ਚੰਗੀਆਂ ਤੇ ਸੱਚੀਆਂ ਗੱਲਾਂ ਤੁਹਾਡੇ ਅੱਗੇ ਪੇਸ਼ ਕਰਦਾ ਰਹਾਂਗਾ। ਦੋਸਤੋ, ਅੱਗੇ ਸੁਣੋ। ਹਰ ਮੁਸੀਬਤ ਵਿੱਚ ਮਨੁੱਖ ਦਾ ਦਿਲ ਬਹੁਤ ਦੁਖਦਾ ਹੈ, ਪਰ ਅਸਲ ਸੱਚਾਈ ਇਹ ਹੈ ਕਿ ਮਨੁੱਖ ਹਰ ਮੁਸੀਬਤ ਤੋਂ ਬਹੁਤ ਕੁਝ ਸਿੱਖਦਾ ਹੈ। ਜਿਹੜਾ ਡਿੱਗਣ ਤੋਂ ਬਾਅਦ ਉੱਠਦਾ ਹੈ, ਉਹ ਜ਼ਿੰਦਗੀ ਨੂੰ ਸਹੀ ਅਰਥਾਂ ਵਿੱਚ ਸਮਝਦਾ ਹੈ। ਜੇ ਤੁਸੀਂ ਬਿਨਾਂ ਸੋਚੇ ਕਿਸੇ ਤੇ ਵਿਸ਼ਵਾਸ ਕਰਦੇ ਹੋ ਤਾਂ ਯਕੀਨਨ ਇੱਕ ਦਿਨ ਤੁਹਾਨੂੰ ਬਹੁਤ ਸੋਚਣਾ ਪਵੇਗਾ। ਕੌਣ ਕਹਿੰਦਾ ਹੈ ਕਿ ਜੈਸੀ ਸੰਗਤ ਹੋਵੇਗੀ ਵੈਸੀ ਰੰਗਤ ਹੋਵੇਗੀ, ਕਿਉਂਕਿ ਅੱਜ ਦਾ ਮਨੁੱਖ ਲੂੰਬੜੀ ਦੇ ਨਾਲ ਵੀ ਨਹੀਂ ਰਹਿੰਦਾ, ਪਰ ਫਿਰ ਵੀ ਉਹ ਚਲਾਕ ਅਤੇ ਲਾਲਚੀ ਹੈ। ਸ਼ੇਰ ਦੇ ਨਾਲ ਵੀ ਨਹੀਂ ਰਹਿੰਦਾ, ਫਿਰ ਵੀ ਗਰੂਰ 'ਚ ਰਹਿੰਦਾ ਹੈ। ਅਤੇ ਹੋਰ ਵੀ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਕੁੱਤੇ ਦੇ ਨਾਲ ਵੀ ਨਹੀਂ ਰਹਿੰਦਾ, ਫਿਰ ਵੀ ਉਸ ਦੇ ਜਿੰਨਾ ਵਫਾਦਾਰ ਨਹੀਂ ਹੈ। ਕਾਗਜ਼ ਨੂੰ ਜੋੜਨ ਵਾਲੀ ਪੈਨ ਹੀ ਕਾਗਜ਼ ਨੂੰ ਚੁੱਭਦੀ ਹੈ। ਉਸੇ ਤਰ੍ਹਾਂ ਪਰਿਵਾਰ ਨੂੰ ਵੀ ਉਹੀ ਵਿਅਕਤੀ ਚੁੱਭਦਾ ਹੈ ਜੋ ਪਰਿਵਾਰ ਨੂੰ ਜੋੜ ਕੇ ਰੱਖਦਾ ਹੈ। ਸਹਿਣ ਵਾਲਾ ਜਦੋਂ ਜ਼ੁਲਮ ਸਹਿਣ ਤੋਂ ਬਾਅਦ ਵੀ ਮੁਸਕਰਾ ਦਵੇ ਤਾਂ ਉਸ ਵਿਅਕਤੀ ਦਾ ਬਦਲਾ ਪਰਮਾਤਮਾ ਲੈਂਦਾ ਹੈ। ਅੱਜ ਕੱਲ੍ਹ ਕਮਜ਼ੋਰ ਯਾਦਦਾਸ਼ਤ ਦਾ ਹੋਣਾ ਕੋਈ ਬੁਰੀ ਗੱਲ ਨਹੀਂ, ਕਿਉਂਕਿ ਤੁਸੀਂ ਖੁਦ ਮਹਿਸੂਸ ਕਰਦੇ ਹੋ ਕਿ ਉਹ ਲੋਕ ਬਹੁਤ ਬੇਚੈਨ ਰਹਿੰਦੇ ਨੇ ਜੋ ਸਭ ਕੁਝ ਯਾਦ ਰੱਖਦੇ ਨੇ।
ਪਿਆਰ ਅਤੇ ਵਿਸ਼ਵਾਸ ਦੋਵਾਂ ਤੇ ਕਿਸੇ ਦਾ ਕੋਈ ਜ਼ੋਰ ਨਹੀਂ ਹੁੰਦਾ। ਇਹ ਮਨ ਜਿੱਥੇ ਵੀ ਲੱਗ ਜਾਂਦਾ, ਉੱਥੇ ਹੀ ਰੱਬ ਨਜ਼ਰ ਆਉਂਦਾ ਹੈ। ਅੱਜ ਵੀ ਸੰਸਾਰ ਇਸ ਗੱਲ ਤੋਂ ਸੜਦਾ ਹੈ ਕਿ ਇਹ ਆਦਮੀ ਇੰਨੀ ਠੋਕਰ ਖਾਣ ਦੇ ਬਾਅਦ ਵੀ ਸਿੱਧਾ ਕਿਵੇਂ ਚੱਲਦਾ ਹੈ। ਜਦੋਂ ਜੇਬ ਵਿੱਚ ਪੈਸਾ ਹੁੰਦਾ ਹੈ ਤਾਂ ਦੁਨੀਆ ਤੁਹਾਡੀ ਔਕਾਤ ਵੇਖਦੀ ਹੈ, ਤੇ ਜਦੋਂ ਜੇਬ ਵਿੱਚ ਪੈਸਾ ਨਹੀਂ ਹੁੰਦਾ ਤਾਂ ਦੁਨੀਆ ਆਪਣੀ ਔਕਾਤ ਦਿਖਾਉਂਦੀ ਹੈ। ਆਪਣੇ ਗੁੱਸੇ ਤੇ ਕਾਬੂ ਰੱਖਣਾ ਸਿੱਖੋ, ਕਿਉਂਕਿ ਗੁੱਸੇ ਵਿੱਚ ਬੋਲਿਆ ਗਿਆ ਇੱਕ ਕਠੋਰ ਸ਼ਬਦ ਵੀ ਇੰਨਾ ਜ਼ਹਿਰੀਲਾ ਹੋ ਸਕਦਾ ਹੈ ਕਿ ਉਹ ਪੱਕੇ ਹੋਏ ਹਜ਼ਾਰਾਂ ਪਿਆਰੇ ਸ਼ਬਦਾਂ ਨੂੰ ਵੀ ਕੇਵਲ ਇੱਕ ਮਿੰਟ ਵਿੱਚ ਹੀ ਤਬਾਹ ਕਰ ਸਕਦਾ ਹੈ। ਜ਼ਿੰਦਗੀ ਵਿੱਚ ਹਮੇਸ਼ਾ ਦੋ ਤਰ੍ਹਾਂ ਦੇ ਲੋਕਾਂ ਤੋਂ ਦੂਰ ਰਹੋ, ਪਹਿਲਾ ਵਿਅਸਤ ਤੇ ਦੂਸਰਾ ਘਮੰਡੀ, ਕਿਉਂਕਿ ਵਿਅਸਤ ਆਦਮੀ ਆਪਣੀ ਮਰਜ਼ੀ ਨਾਲ ਗੱਲ ਕਰੇਗਾ ਅਤੇ ਘਮੰਡੀ ਵਿਅਕਤੀ ਆਪਣੇ ਮਤਲਬ ਨਾਲ ਯਾਦ ਕਰੇਗਾ। ਇੱਕ ਸਮਰੱਥ ਵਿਅਕਤੀ ਦੇ ਪਿੱਛੇ ਉਸ ਦੇ ਬਹੁਤ ਸਾਰੇ ਸਮਰੱਥ ਸਾਥੀ ਵੀ ਹੁੰਦੇ ਹਨ, ਤੇ ਤੁਹਾਨੂੰ ਉਹਨਾਂ ਸਮਰੱਥ ਲੋਕਾਂ ਨੂੰ ਲੱਭ ਕੇ ਉਹਨਾਂ ਦੇ ਨਾਲ ਰਹਿਣਾ ਹੈ। ਸਮੇਂ ਦਾ ਕੰਮ ਲੰਘਣਾ ਹੈ। ਜੇ ਇਹ ਬੁਰਾ ਹੈ ਤਾਂ ਸਬਰ ਰੱਖੋ ਅਤੇ ਜੇ ਇਹ ਚੰਗਾ ਹੈ ਤਾਂ ਸ਼ੁਕਰ ਕਰੋ। ਇਕੱਲੇਪਨ ਤੋਂ ਨਾ ਡਰੋ, ਕਿਉਂਕਿ ਪਹਾੜਾਂ ਦੀਆਂ ਉਚਾਈਆਂ ਤੇ ਮਨੁੱਖ ਹਮੇਸ਼ਾ ਇਕੱਲਾ ਹੁੰਦਾ ਹੈ। ਉੱਥੋਂ ਤੱਕ ਚੜ੍ਹਨ ਦੀ ਹਿੰਮਤ ਹਰ ਇੱਕ ਵਿਅਕਤੀ ਵਿੱਚ ਨਹੀਂ ਹੁੰਦੀ। ਤੋਤਾ ਮਿਰਚ ਖਾਂਦਾ ਹੈ ਤੇ ਉਹ ਮਿਰਚ ਖਾਣ ਤੋਂ ਬਾਅਦ ਵੀ ਬਹੁਤ ਮਿੱਠਾ ਬੋਲਦਾ ਹੈ, ਪਰ ਇਨਸਾਨ ਇੰਨੀ ਮਹਿੰਗੀ ਖੰਡ ਖਾਣ ਦੇ ਬਾਅਦ ਵੀ ਇੰਨਾ ਕੌੜਾ ਕਿਵੇਂ ਬੋਲ ਸਕਦਾ ਹੈ? ਘਰ ਵਿੱਚ ਹਰ ਇੱਕ ਇਸਤਰੀ ਹਰ ਕਿਸੇ ਦਾ ਦਿਲ ਰੱਖਦੀ ਹੈ, ਪਰ ਪਤਾ ਨਹੀਂ ਕਿਉਂ ਸਭ ਭੁੱਲ ਜਾਂਦੇ ਨੇ ਕਿ ਉਹ ਇਸਤਰੀ ਵੀ ਇੱਕ ਦਿਲ ਰੱਖਦੀ ਹੈ। ਇਹ ਜੋ ਤੁਹਾਡੀ ਅਤੇ ਮੇਰੀ ਜ਼ਿੰਦਗੀ ਹੈ, ਇਹ ਬਹੁਤ ਸਸਤੀ ਹੈ। ਸਿਰਫ ਇਸ ਨੂੰ ਗੁਜ਼ਾਰਨ ਦੇ ਤਰੀਕੇ ਮਹਿੰਗੇ ਨੇ। ਨਾਲ ਰਹਿ ਕੇ ਜੋ ਧੋਖਾ ਦੇਵੇ, ਉਸ ਤੋਂ ਵੱਡਾ ਕੋਈ ਦੁਸ਼ਮਣ ਨਹੀਂ, ਤੇ ਜੋ ਸਾਡੇ ਮੂੰਹ ਤੇ ਸਾਡੀਆਂ ਬੁਰਾਈਆਂ ਦੱਸ ਦੇਵੇ, ਉਸ ਤੋਂ ਵੱਡਾ ਕੋਈ ਹੋਰ ਦੋਸਤ ਨਹੀਂ ਹੋ ਸਕਦਾ। ਜੋ ਭੱਜ ਭੱਜ ਕੇ ਵੀ ਨਹੀਂ ਮਿਲਦਾ, ਉਹ ਸੰਸਾਰ ਹੈ। ਜੋ ਬਿਨਾਂ ਭੱਜਣ ਦੇ ਮਿਲਦਾ ਹੈ, ਉਹ ਰੱਬ ਹੈ। ਦੁਨੀਆ ਦੇ ਝੂਠੇ ਲੋਕਾਂ ਵਿੱਚ ਬਹੁਤ ਹੁਨਰ ਹੁੰਦੇ ਨੇ ਅਤੇ ਸੱਚੇ ਲੋਕ ਇਲਜ਼ਾਮਾਂ ਨਾਲ ਮਰ ਜਾਂਦੇ ਨੇ। ਦੋਸਤ ਹੋਵੇ ਜਾਂ ਪਰਿੰਦਾ, ਦੋਵਾਂ ਨੂੰ ਆਜ਼ਾਦ ਛੱਡ ਦਿਓ। ਵਾਪਸ ਆਇਆ ਤਾਂ ਤੁਹਾਡਾ, ਤੇ ਜੇਕਰ ਨਾ ਆਇਆ ਤਾਂ ਉਹ ਤੁਹਾਡਾ ਹੈ ਹੀ ਨਹੀਂ ਸੀ।
ਚੰਗਾ ਦਿਲ ਅਤੇ ਚੰਗਾ ਸੁਭਾਅ ਦੋਵੇਂ ਜ਼ਰੂਰੀ ਨੇ, ਕਿਉਂਕਿ ਚੰਗੇ ਦਿਲ ਨਾਲ ਬਹੁਤ ਸਾਰੇ ਰਿਸ਼ਤੇ ਬਣਨਗੇ ਤੇ ਸਿਰਫ ਚੰਗੇ ਸੁਭਾਅ ਨਾਲ ਹੀ ਉਹ ਜ਼ਿੰਦਗੀ ਭਰ ਰਹਿਣਗੇ। ਉਮੀਦ ਕਰਦਾ ਦੋਸਤੋ, ਇਹ ਖੂਬਸੂਰਤ ਗੱਲਾਂ ਸੁਣ ਕੇ ਤੁਹਾਡੇ ਮਨ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।